ना बोला क्या लड़ाई किस बात की तो उल्टी देने लगा तुमने तो चप्पल लगा दिया दी मेरा भाई नहीं आपका भाई नहीं वो खाला मानस मेरा भाई मैं तेरा भाई नहीं नहीं लड़ाई बात, बात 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 तो आपका मैं बताती हूँ नहीं भैया क्या हुआ ये भैया बीच में अपने भाई का कैसे वो करवाई ये जब मैं बीच में आई ना पापा को छुटवाने के लिए हाँ मुझे लगा है नहीं तो हाँ भैया पहले यह लड़ाई हो चुकी है उसका राजीनामा भी हो चुका है इशू क्रिएट कर रहे हो ਕਾਇਗੀ ਕੀ ਤੇ ਮਰਿਆ ਤਾਂ ਕਦੋਂ ਮੈਂ ਬਤਾ ਕੇ ਲਾਇਆ ਉਂਲੇ ਆਇਆ ਕਿ ਨਹੀਂ ਹੋਣਾ ਚਾਹੀਦਾ ਅਮਰੋ ਨੀ ਸਬਾਤ ਹੈ ਸਾਫੀ ਸਰਵਾਇਸ ਕਰਨਾ ਚਾਹੀਦਾ ਹੈ ਯਾ ਚਾਰੂ ਤੇ ਨੁਕੀਆ ਕਰਨਾ ਸੀ ਤਾਂ ਸਾਫੀ ਸਰਵਾਇਸ ਕਰਦੇ ਲਾਤੇ ਲਾਤੇ ਭਾਈ ਬਾਹਰ ਨਾ ਮਾਰ ਜੇ ਬੰਦਾ ਮੇਰੇ ਬਾਪਾ ਕਹੀ ਇੱਕ ਮਿੰਟ ਰੁਕੋ ਪਹਿਲੇ ਮੈਂ ਸੌਂ ਕਰਾਂ ਹੜੇ ਕੁਮਾਤਾ ਉਮਾਤਾ ਸਹੀ ਉਹ ਲਾਏ ਜਾਕਰ ਉਹ ਆ ਗਿਆ ਕਿੱਥਾ ਜਾਕਰ ਉਹ ਮੇਰਾ ਖੜ ਜਾ ਉਹ ਤੇ ਰਹਿਣ ਉਪਰੀ ਬੋਲ ਪਈ

गलती तो तो से हाथ लगाओ वो मांग रहे हो, ठीक है और इसने कंटेंशनली नहीं मारा तो जान के मारने आया ठीक है आपका उससे बात था उससे बात है आप वो माँ बात अलग है पर इससे आपको कोई बात नहीं बस ये बात जान बचाए लड़का का सर आप बिल्कुल सही हो तो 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 तुल्णा। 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 नहीं लड़ाई किसके साथ है इनके लड़के ये इनके बोलो अपने बेटों को बुलाने के लिए नहीं नहीं टैंपो नहीं साथ वाले सुनिए भी सुनिए

ਉਹ ਲੜ ਕੇ ਰਿਆ ਕਰੋ ਯਾਰ ਮਹੱਲੇ ਚ ਕੀ ਰੰਮੇ ਤੁਸੀਂ ਭਾਈ ਇਹ ਦੇਖੀ ਤੇ ਫਿਰ ਤੇ ਗਲਤੀ ਨਾ ਲੱਗੇ ਆਉਣਾ ਇਹ ਤਾਂ ਹੈ ਮੈਂ ਅਭੀ ਤਾਂ ਸਾਫ਼ ਮੰਨਣਾ ਸਰ ਊੜੀ ਦਾ ਪਰਚਾ ਤੈਨੂੰ ਪਤਾ ਕਿੰਨਾ 354 ਲੱਗੀ ਮਿਲ ਕੇ 7 ਸਾਲ ਬਾਅਦ ਨਹੀਂ ਨਿਕਲਣਾ ਉਹਨੇ ਭਾਈ ਸਾਰੀ ਬੰਦਾ ਸਾਹ ਹਾਂਜੀ ਬੜੇ ਦੇਖੀਏ ये कह रहा है कि वो डानाया काफी लग रहा है डानाया कुड़ी ने थोड़ा लग जाएगा यार मुंडे मुंडे के केड़ी कुड़ी ने लग जाए तू यार वो कहनी मेरे थप्पड़ मैं बीच में आई थी चंद्र किसने मारा सीर पाजी के भैया के हाथ से लगा मेरे क्यों लड़े क्यों लड़े कि तूने मेरे यार दोनों में लड़ाई होनी तू टूट के भजने होना कारण ना कोई दूं मैं सच कह रही हूं ठीक ना मैं इतनी पागल नहीं ना मैं बच्ची हूं एक गलती होगी भी हम लोग सॉरी माने लगा सॉरी की बात नहीं एक मिनट चोंच चोंच कर ले बंदा नहीं किसी को मुंह में बंदा है नहीं कि दादू से उठ के भजने हैं ਦਾ ਹੈ ਨਹੀਂ ਹੈ ਪਾਸ ਲੈ ਬੱਚੇ ਕੇ ਨਹੀਂ ਲੰਨੇ ਵਾਲਾ ਉਹ ਜੇ ਲੰਨੱਕ ਤੇ ਖਰੇ ਬੰਦੇ ਨਾਲ ਲੜੋ ਪਤਾ ਲੱਗੂਗਾ ਨਹੀਂ ਆ ਸਾਈਡ ਤੇ ਆ ਕੇ ਗੱਲ ਹਾਂ ਉਹ ਹੋ ਜਾਊਗਾ ਹੋ ਜਾਊਗਾ 5 ਮਿੰਟ ਜਾਊਗਾ ਮੈਨੂੰ ਆਜੋ ਆਦੇ ਫੋਨ ਮਾਰ ਦੇ ਦੀਪਕ ਦੀ ਜੀ ਹਾਂ ਜੇ ਕੋਈ ਕੋਈ ਵੀ ਬਾਲੀ ਕੁੜੀ ਨਹੀਂ ਸੀ ਕੋਸਤਵਾਰ ਫਿਰਦਾ ਮੈਨੂੰ ਫੋਨ ਕੀਤਾ ਵੀ ਆਪਾਂ ਆਪਾਂ ਗੱਲ ਕਰਦੇ ਆਂ ਕਿ ਕੀ ਕਰਤ ਨੇ ਕਿਤਾ ਮੰਦਾ ਕਿਹਦੇ ਵਾਲੇ ਬੀਰ ਆਦੇ ਭਈਏ ਕਿੰਨੇ ਕੇ ਜਣੇ ਤੇ 30 ਚਾਲੇ 30 40 ਜਣੇ ਹੋ ਗਈ ਸੁੱਤੀ ਜਰਨ ਕੀਲੇ ਲੱਗੇ ਪਾਜੀ ਤੇ ਦੋ ਇੱਕ ਬੰਦਾ ਹੋਰ ਆ ਉਹ ਛੁੱਟੀ ਲੈ ਕੇ ਹੱਜੀ ਗਿਆ ਹੋਇਆ ਘਰ ਘਰ ਹੈ ਨਹੀਂ ਜਿੱਥੇ ਜਿੱਥੇ ਜਗ੍ਹਾ ਬਣੀ ਹੈ ਸੀਸੀਟੀਵੀ ਹੈਗੀ ਆ ਉਹ ਕੈਮਰੇ ਨੇ ਕੰਮ ਕੀਤੀ ਸੀ ਪਰ ਇਹਨਾਂ ਨੇ ਫੇਰ ਕੋਈ ਨਹੀਂ ਹੋਤਾ ਸ਼ਰਾਬੀ ਸਗੇ ਸਾਰੇ ਹੋਏ ਪਾਜੀ ਜਿਹੜਾ ਉਥੇ ਐਕਸੀਡੈਂਟ ਹੋ ਰਿਹਾ ਜਿਉਂ ਵੇਖ ਲੈ ਭਾਈ ਮੈਨੂੰ ਫੋਨ ਆਇਆ ਸੀ ਰਾਵਲਪਿੰਡੀ ਤੋਂ ਪਰ ਮੈਂ ਉੱਥੇ ਕਸ਼ਕਾਰ ਨਹੀਂ ਸਕਦਾ ਆਪਣਾ ਜਿਲ੍ਹਾ ਹੀ ਹਾਨੀ ਹੋ ਮਰੀਕ ਭਾਜੀ ਹੋ ਯਾਰ ਉਹ ਬਿਆੰਕਰ ਹੋਗਾ ਰਾਣੀ ਆ ਨਾ ਮੈਂ ਮੈਂ ਨਹੀਂ ਆ ਸਕਦਾ ਭਾਈ ਨਹੀਂ ਮੈਂ ਰਿਜ਼ਰਵਸ਼ਨ ਬੈਠਾ ਮੈਂ ਨਹੀਂ ਯਾਰ ਨਾ ਕੋਈ ਗੱਲ ਬੜੀ ਪੂਰੀ ਹੋ ਗਈ ਤੇ ਇਹ ਰਾਤ ਦੀ ਆ ਵੀਡੀਓ ਵੀ ਕਰਦੇ ਪੈਣਗੇ ਸ਼ੈਟ ਕਰ ਵੀਡੀਓ ਸੈਂਡ ਪਾ ਦੋ ਮੈਨੂੰ ਸੈਂਡ ਕਰ ਦਿਓ ਭਾਜੀ ਤਾਰੀਂ ਭੀ ਮਨਾ ਕਰ ਹੋਈ ਲੜਾਈ ਬਾਬੇ ਹੋਣੇ ਨਹੀਂ ਨਹੀਂ ਤੋਂ ਬਹੁਤ ਵੱਡੇ ਕੁੱਤੇ ਨਹੀਂ ਪਰ ਇਹ ਪੁਲਿਸ ਨੇ ਜੀ ਰਾਤ ਨੂੰ ਜੀ ਕੋਲੋਂ ਤੋਂ ਕੱਢਦਾ ਹੈ ਕੋ ਮਿਲ ਜੇ ਉਹਨੂੰ ਧੱਕੇ ਲੈ ਜਾਂਦੇ ਆਹ ਦੇ ਕੋਈ ਐਕਸੀਡੈਂਟ ਹੋ ਕੇ ਆ ਗਿਆ ਕਦੀ ਕੀ ਹੋਣਾ ਬੜਾ ਵੱਡਾ ਐਕਸੀਡੈਂਟ ਹੋ ਗਿਆ ਕੁਮਾਰ ਆ ਗਿਆ ਬਸ ਆ ਗਿਆ ਕੱਪੜੇ ਦਾ ਹੋਵੇ ਜਬਾਤ ਰਾਮ ਲੋ ਕਸਟਮ ਕੰਸਟਿਟਿਊਟ ਇਹ ਇਹ ਤੋਂ ਕਿੱਦਾਂ ਆਉਂਦੀ ਇਹ ਕਹਿੰਦਾ ਕੋਈ ਨਹੀਂ ਕੋਈ ਕਿਆ ਨਾਮ ਹੈ ਖਰਦੀਪਪੁਰ ਕਿੱਥੋਂ ਦੇ ਰਹਿਣਾ ਪੋਰੀ ਰੋਂ ਤੁਹਾਡੇ ਸਾਥ ਬੜੀ ਲੱਗੀ ਹੈ ਕਿ ਪੂਰੀ ਗੱਲਬਾਤ ਹੋਈ ਕੱਲ ਭਾਜੀ ਰਾਤ 9:30 10 ਵਜੇ ਦੀ ਗੱਲ ਆ ਦੀਪਕ ਦੀਪ ਨੇ ਮੈਨੂੰ ਸੱਦਿਆ ਸੀਗਾ ਜੀ ਇਹਨਾਂ ਦਾ ਕੋਈ ਮਨੋਤਰ ਲੜਕੀ ਦਾ ਝਗੜਾ ਸੀਗਾ ਕੋਈ ਤੇ ਇਹਨਾਂ ਨੇ ਮੈਨੂੰ ਸੱਦਿਆ ਤੇ ਅਸੀਂ ਚਾਰ ਪੰਜ ਨੇ ਇਕੱਠੇ ਹੋ ਕੇ ਚੱਲ ਗਏ ਤੇ ਉਹਨਾਂ ਭਈਆਂ ਨਾਲ ਸੀਗਾ ਕੋਈ ਭਈਏ ਸੀਗੇ ਬੰਦੇ ਤੇ ਗੱਲ ਕਰਨ ਗਏ ਸੀਗੇ ਤੇ ਉਹਨਾਂ ਨੂੰ ਜਾ ਕੇ ਮੈਂ ਪੁੱਛਿਆ ਮੈਂ ਕੀ ਗੱਲ ਹੋਈ ਭਾਜੀ ਉਹਨਾਂ ਨੇ ਇੱਟਾਂ ਮਾਰਨੀ ਸ਼ੁਰੂ ਕਰਦੇ ਖੰਡੇ-ਖੁੰਡੇ ਇੱਟਾਂ ਮੇਰੇ ਮਾਰੀ ਉਹਨਾਂ ਨੇ ਕਿੰਨੇ ਜਣੇ ਸੀ ਉਹ ਉਹ ਤਾਂ 40-50 ਜਣੇ ਸੀਗੇ ਸੋ ਜੀ ਸਿਗੀ ਪ੍ਰਵਾਸੀ ਸਾਰੇ ਹਾਂਜੀ ਹਾਂਜੀ ਉੱਥੇ ਦੇ ਹੀ ਆਓ ਸਾਰੇ ਤੇ ਤੁਸੀਂ ਕਿੰਨੇ ਜਾਣੇ ਸੀਗੇ ਅਸੀਂ ਸਿਗੀ ਚਾਰ ਜਣੇ ਸੀ ਠੀਕ ਹੈ ਕਿੰਨੇ ਜਣੇ ਤੇ ਸੱਟਾਂ ਲੱਗੀਆਂ ਦੋ ਜਣੇ ਲੱਗੇ ਭਾਜੀ ਇੱਕ ਮੇਰੇ ਇੱਕ ਭਾਜੀ ਹੋਰ ਆ ਤੇ ਤੁਹਾਡੇ ਕਿੰਨੇ ਕਿ ਸੱਟ ਆਈ ਜਮ ਸਾਡੇ ਮੇਰੇ ਜ਼ਿਆਦਾ ਹੀ ਆ ਭਾਜੀ ਤੇ ਕੀ ਕਹ ਰਹੇ ਡਾਕਟਰ ਡਾਕਟਰ ਹਜੇ ਤਾਂ ਆਏ ਨਹੀਂ ਕੋਈ ਭਾਜੀ ਦੱਸਿਆ ਵੀ ਡਾਕਟਰ ਨੇ ਕਿ ਨਹੀਂ ਹਜੇ ਨਹੀਂ ਆਏ ਨਹੀਂ ਹਜੇ ਰਾਤੀ ਇੰਜੈਕਸ਼ਨ ਵਗੈਰਾ ਲਾਇਆ ਸੀ ਡ੍ਰਿਪ ਵਗੈਰਾ ਕਾਰੋਬਾਰ ਕੀ ਕਰਦੇ ਤੁਸੀਂ ਮੈਂ ਜੌਬ ਕਰਦਾ ਪਸ਼ਪਾਲਾਂ ਚ ਕੀ ਲੱਗਦਾ ਆ ਭਈ ਇਹ ਅੰਨੀ ਗੁੰਡਾਗਰਦੀ ਕਰਦੇ ਆ ਕੀ ਕਹਿਣਾ ਚਾਹੁੰਦੇ ਆ ਇੱਥੇ ਪਾਜੀ ਰੋਕਥਾਮ ਕਰਨੀ ਚਾਹੀਦੀ ਆ ਥੋੜਾ ਬਹੁਤ ਜ਼ਿਆਦਾ ਹੀ ਹੋ ਗਿਆ ਨਾ ਤਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਕੀ ਪੂਰਾ ਮਾਮਲਾ ਕੀ ਸੀ ਕੁੜੀ ਦੀ ਤੜਾਈ ਕਿਸ ਗੱਲ ਦੀ ਸੀ ਕੁੜੀ ਦੀ ਸੁਲਝਾਉਣ ਗਏ ਸੀ ਜਾਂ ਕੀ ਗੱਲ ਸੀ ਪਾਜੀ ਕੁੜੀ ਨੂੰ ਨਾ ਉੱਥੇ ਮਲਾਂ ਦੀਪਕ ਦੀਪ ਨੇ ਮੈਨੂੰ ਫੋਨ ਕੀਤਾ ਸੀ ਕਹਿੰਦੇ ਕੁੜੀ ਨੂੰ ਤੰਗ ਕਰਦਾ ਕੋਈ ਆਪਾਂ ਕੋਈ ਆਪਾਂ ਇਕੱਠੇ ਚਾਰ ਪੰਜ ਨੇ ਹੋ ਕੇ ਨਾ ਗੱਲ ਕਰਨੀ ਹੈਗੀ ਆ ਤੇ ਅਸੀਂ ਤਾਂ ਉਹ ਗੱਲ ਕਰਨ ਗਏ ਸੀਗੇ ਪਾਜੀ ਕਿਹੜੀ ਕਿਹੜੀ ਨੂੰ ਤਾਂ ਕਰਦੇ ਆ ਕੋਈ ਨਾ ਕੁੜੀ ਉੱਥੇ ਇਹਨਾਂ ਦੀ ਮਲੇਰੀਆ ਦੀਪਕ ਦੀ ਪੰਜਾਬੀ ਕੁੜੀ ਨਹੀਂ ਉਹ ਵੀ ਉਹ ਦੂਜੇ ਹੀ ਆ ਬਈ ਇਹ ਆ ਅੱਛਾ ਉਹ ਪ੍ਰਵਾਸੀ ਤਾਂ ਹਾਂ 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 ਜੀ ਉਹੀ ਤਾਂ ਕੀ ਹੋਇਆ ਜਦੋਂ ਅਸੀਂ ਗੱਲ ਕਰਨ ਤੇ ਉਹ ਜਦੋਂ ਅਸੀਂ ਗੱਲ ਕਰਨਗੇ ਭਾਈ ਉਹ ਪਹਿਲਾਂ ਤਿਆਰ ਸੀਗੇ ਤੇ ਉਹਨਾਂ ਨੇ ਵੀ ਮੇਰੇ ਇਟਾ ਉਟਾ ਮਾਰਤੀਆਂ ਖੰਡਾ ਖੰਡਾ ਮਾਰਦੇ ਸਿਰ ਚ ਬਈ ਇਹ ਮੈਂ ਦੀਪਾ ਜੀ ਮੇਰੇ ਕਾਫੀ ਖੂਨ ਬਲੱਡ ਵਗਰਾ ਨਿਕਲਿਆ ਜਰਾ ਦੂਜਾ ਤੁਹਾਡੇ ਨਾਲ ਦਾ ਜ਼ਖਮੀ ਹੋ ਵੀ ਪੰਜਾਬੀ ਆ ਹਾਂਜੀ ਹਾਂਜੀ ਉਹਦੇ ਕਿੰਨੇ ਕਿ ਸੱਟ ਲੱਗੀ ਉਹਦੇ ਥੋੜੀ ਜਿਹਾ ਪਰ ਉਹਦੇ ਉਹਦੇ ਠੱਕੇ ਲੱਗਾ ਉਹਦੇ ਵੀ ਸਿਰ ਪੁਲਿਸ ਨੂੰ ਕੰਪਲੀਟ ਕਰਤੀ ਜ ਉਹ ਨਹੀਂ ਹਜੇ ਤੱਕ ਤਾਂ ਫਿਲਹਾਲ ਤੇ ਐਮਐਲਏ ਵਗੈਰਾ ਕਰ ਦਿੱਤੀ ਹਾਂਜੀ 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 ਤੇ ਉਹ ਪੁਲਿਸ ਨੂੰ ਭੇਜ ਦਿੱਤੀ ਹਸਪਤਾਲਾਂ ਨਹੀਂ ਨਹੀਂ ਭੇਜੀ ਤੁਸੀਂ ਕੋਈ ਆਪਣੇ ਵੱਲ ਸ਼ਿਕਾਇਤ ਕੀਤੀ ਪੁਲਿਸ ਨੂੰ ਕੋਈ ਰਿਕਾਰਡ ਨਹੀਂ ਉਹ ਨਹੀਂ ਹਜੇ ਨਹੀਂ ਭਾਜੀ ਕੀ ਮੰਗ ਕਰਦੇ ਹੋ ਕੁਝ ਨਹੀਂ ਕਾਰਵਾਈ ਹੋਏ ਭਾਜੀ ਸਭ ਤੋਂ ਸਖਤ ਕੀ ਨਾਮ ਹੈ ਤੁਹਾਡਾ ਮੈਂ ਸਰਦੀਪਕ ਦੀਪ ਸਿਵਸਾਨਾ ਤੋਂ ਜ਼ਿਲ੍ਹਾ ਇੰਚਾਰਜ ਹੁਸ਼ਿਆਰਪੁਰ ਮੱਲਾ ਸੁੰਦਰ ਨਗਰ ਕੀ ਗੱਲਬਾਤ ਹੋਈ ਸੀ ਗੱਲਬਾਤ ਸਰ ਇਦਾਂ ਹੋਈ ਸੀ ਵੀ ਅੰਜ ਤੋਂ ਚਾਰ ਚਾਰ ਪੰਜ ਮਹੀਨੇ ਪਹਿਲਾਂ ਉਥੇ ਆਪਣੇ ਮਹੱਲੇ ਚੀ ਕਰਿਆਨੇ ਦੀ ਸ਼ਾਪ ਆ ਭੁੱਲੇ ਭੰਟਾਰੀ ਦੇ ਨਾਮ ਤੇ ਤੇ ਉਹਨਾਂ ਦੇ ਜਿੱਦਾਂ 5 ਭੇਟੀਆਂ ਆ 4-5 ਕੁੜੀਆਂ ਆ ਤੇ ਤੇ ਉਹਨਾਂ ਦਾ ਮਤਲਬ ਬ੍ਰਦਰ ਵਗੈਰਾ ਹੈ ਨਹੀਂ ਕੋਈ ਵੀ ਅਸੀਂ ਰਾਸ਼ਨ ਦਾ ਸਮਾਨ ਉਹਨਾਂ ਤੋਂ ਲੈਣੇ ਆ ਤੇ 4 ਕੁ ਮਹੀਨੇ ਮੈਂ ਪਹਿਲਾਂ ਉਥੇ ਰਾਸ਼ਨ ਲੈਣ ਗਿਆ ਤਾਂ ਉਥੇ ਉਹਨਾਂ ਨੇ ਕੁੜੀ ਨੂੰ ਵੀ ਪਹਿਲਾਂ ਉਹਨਾਂ ਨਾਲ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਕਿਹਨਾਂ ਨੇ ਪ੍ਰਵਾਸੀ ਮੈਂ ਉਹਨਾਂ ਦੇ ਜਿਹੜੇ ਨਾਲ ਦੇ ਆਂਢੀ ਗੁਆਂਢੀ ਜਿੰਨੇ ਵੀ ਪ੍ਰਵਾਸੀ ਆ ਤੇ ਉਥੇ ਮੈਂ ਰਾਸ਼ਨ ਲੈਣ ਮੌਕੇ ਤੇ ਖੜਾ ਸਕਾ ਤੇ ਮੈਂ ਦੇਖਿਆ ਸਾਰਾ ਬਾਕਿਆ ਉਹ ਮੈਂ ਕਿਹਾ ਯਾਰ ਤੁਸੀਂ ਕੁੜੀ ਨੂੰ ਕਾਹਤੇ ਤੰਗ ਕਰਦੇ ਹੋ ਤੇ ਕੁੜੀ ਦੇ ਅੰਦਰ ਜਾ ਕੇ ਮਤਲਬ ਉਹਦੇ ਥੱਪੜ ਧੁੱਪੜ ਮਾਰ ਕੇ ਆਇਆ ਤੇ ਮੈਂ ਉਹਨਾਂ ਨੂੰ ਕਿਹਾ ਵੀ ਚਲੋ ਤੁਸੀਂ 112 ਤੇ ਕੰਪਲੇਂਟ ਕਰ ਦਿਓ ਬਾਕੀ ਜੋ ਵੀ ਹੋਗਾ ਆਪਾਂ ਚੌਂਕੀ ਦੇਖਾਂਗੇ ਚਲੋ ਉਹਨਾਂ ਨੇ 112 ਤੇ ਕੰਪਲੇਟ ਕੀਤੀ ਪੁਲਿਸ ਆ ਗਈ ਤੇ ਉਸ ਤੋਂ ਬਾਅਦ ਉਹਨਾਂ ਨੇ ਉੱਥੇ ਸੌਰੀ ਫੀਲ ਕੀਤੀ ਉਹਨਾਂ ਦਾ ਰਾਜੀਨਾਮਾ ਵੀ ਹੋ ਗਿਆ ਕੱਲ ਕੀ ਹੋਇਆ ਮਾਫੀ ਮੰਗੀ ਤੇ ਕੱਲ ਦੇਖੋ ਕੱਲ ਜਿੱਦਾਂ ਸਰਸਵਤੀ ਪੂਜਾ ਦਾ ਜਿਹੜਾ ਤਿਹਾਰ ਸੀਗਾ ਉਹਨਾਂ ਦੇ ਵਿੱਚ ਪਹਿਲੀ ਗੱਲ ਤਾਂ ਇਹ ਦੇਖਣਾ ਚਲੋ ਜਿਹੜੀ ਪੂਜਾ ਦਾ ਦੇਨਵਾ ਜਾਂ ਮਾਤਾ ਦਾ ਦੇਨਾ ਆਪਾਂ ਉਹਨੂੰ ਉਸ ਚੀਜ਼ ਵਿੱਚ ਇੰਟਰਫੇਅਰ ਨਹੀਂ ਕਰਦੇ ਬਟ ਗੱਲ ਇਦਾਂ ਹੋਈ ਵੀ ਉਹ ਇੰਨੇ ਕੁ ਪ੍ਰਵਾਸੀ ਹੁੱਲੜਵਾਜੀ ਕਰ ਰਹੇ ਸੀਗੇ ਟਰਾਲੀਆਂ ਟਰੈਕਟਰਾਂ ਦੇ ਚੜ੍ਹ ਕੇ ਔਰ ਡੀਜਿਆਂ ਦੇ ਜਿੱਥੇ ਕੀ ਜਦੋਂ ਸਾਡਾ ਦਸਹਿਰਾ ਵੀ ਲੱਗਦਾ ਆ ਜਿੱਥੇ ਡੀਜੇ ਬੰਦ ਕੀਤੇ ਜਾਂਦੇ ਆ ਤੇ ਰੋਡ ਦੇ ਉੱਪਰ ਇੰਨੀ ਹੁਲੜਵਾਜੀ ਕਰਦੇ ਸੀ ਸਾਰਿਆਂ ਨੇ ਕਿਸੇ ਨੇ ਚਿੱਟਾ ਪੀਤਾ ਸੀ ਕਿਸ ਨੇ ਗੋਲੀਆਂ ਖਾਧੀਆਂ ਸੀ ਕਿਸ ਨੇ ਭੰਗ ਪੀਤੀ ਸੀ ਕਿਸ ਨੇ ਸ਼ਰਾਬ ਪੀਤੀ ਹੋ ਸੀ ਤੇ ਜਸਟ ਉਹ ਜਿੱਦਾਂ ਹੀ ਕੁੜੀ ਨੇ ਮੈਨੂੰ ਫੋਨ ਕੀਤਾ ਕਿ ਕਹਿੰਦੀ ਭਾਜੀ ਵੀ ਮੁੰਡਿਆ ਨਸ਼ਾ ਕੀਤਾ ਹੈ ਵੀ ਸਾਨੂੰ ਆ ਕੇ ਤੰਗ ਪਰੇਸ਼ਾਨ ਕਰਦੇ ਪਏ ਆ ਵੀ ਚਲੋ ਤੁਸੀਂ ਪਹਿਲਾਂ ਰਜਿਸਟ੍ਰੇਸ਼ਨ ਕਰਾਇਆ ਸੀ ਆ ਕੇ ਦੇਖੋ ਉਹ ਜਸਟ ਜਦੋਂ ਮੈਂ ਉੱਥੇ 112 ਤੇ ਫੋਨ ਕੀਤਾ ਡੇਢ ਘੰਟਾ ਪੁਲਿਸ ਨਹੀਂ ਆਈ ਭਾਜੀ ਉੱਥੇ ਉਸ ਤੋਂ ਬਾਅਦ ਚੌਂਕੀ ਫੋਨ ਕੀਤਾ ਚੌਂਕੀ ਡੇਢ ਘੰਟੇ ਬਾਅਦ ਮਤਲਬ ਮਲਾਜਮ ਉੱਥੇ ਆਏ ਜਦ ਉਸ ਉਸੇ ਟਾਈਮ ਦੇ ਵਿੱਚ ਜੇ ਮੈਂ ਮੁਲਾਜ਼ਮਾਂ ਉਹਨਾਂ ਨੂੰ ਆਪਾਂ ਇਹ ਸੀ ਮੁਲਾਜ਼ਮ ਆਂਦੇ ਤਾਂ ਆਪਾਂ ਬਹਿ ਕੇ ਗੱਲ ਸੁਲਝਾ ਲੈਂਦੇ ਉੱਥੇ ਮੇਰੇ ਖੜੇ ਹੋਣ ਚ ਇਹ ਸੀ ਵੀ ਜੇ ਮੈਂ ਕੱਲਾ ਸੀ ਤਾਂ ਮੈਨੂੰ ਉਹਨਾਂ ਨੇ ਸਾਰੇ ਮਾਰ ਦੇਣਾ ਸੀ ਮੈਂ ਆਪਣੇ 4-5000 ਦੋਸਤ ਬੁਲਾਏ ਤੇ ਆਪਾਂ ਉਹ ਮੁੰਡੇ ਕਹਿੰਦੇ ਯਾਰ ਚਲੋ ਆਪਾਂ ਗੱਲ ਕਰ ਲੈਣ ਜਾ ਕੇ ਇਹ ਆਪਣੇ ਹਾਨੀ ਬ੍ਰਦਰ ਆਪਾਂ ਗਏ ਉੱਥੇ ਇਹਨੇ ਬਸ ਇਦਾਂ ਹੱਥ ਰੱਖਿਆ ਉਹ ਜਿੱਦਾਂ ਹੀ ਨੇ ਹੱਥ ਰੱਖਿਆ ਉਹਨਾਂ ਨੇ ਕਿਸੇ ਨੇ ਖੰਡੇ ਮਾਰਤੇ ਕਿਸੇ ਨੇ ਇੱਟਾ ਮਾਰਤੀਆਂ ਹੋਰ ਵੀ ਉਹਨਾਂ ਕੋਲ ਹਥਿਆਰ ਬਹੁਤ ਸਾਰੇ ਸਾਰੇ ਪ੍ਰਵਾਸੀ ਸੀਗੇ ਕਿੰਨੇ ਜਣੇ ਦੇਖਿਓ ਸੀ ਇੱਥੇ ਵੀ ਆਪਣੇ ਚ ਆਪਣੇ ਚੋ ਇਹ ਹਨ ਇਹਦੇ ਜਦੋਂ ਇਹ ਡੇਗ ਗਿਆ ਸੀ ਭਾਜੀ ਉਹਨਾਂ ਨੇ ਸਿਰਫ ਰਾਦਾ ਕਤਲ ਨੂੰ ਇਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਉਹ ਇਟਾ ਮਾਰ ਰਹੇ ਸੀਗੇ ਅਸੀਂ ਇਹਨੂੰ ਚੱਕ ਕੇ ਬੜੀ ਮੁਸ਼ਕਲ ਬਚਾ ਕੇ ਲਿਆਂਦਾ ਤੁਸੀਂ ਉੱਥੋਂ ਜਾਨ ਬਚਾ ਕੇ ਭੱਜ ਜੀ ਅਸੀਂ ਜਾਨ ਬਚਾ ਕੇ ਉੱਥੋਂ ਣਟੇ ਜੇ ਇਹਨੂੰ ਨਾ ਚੱਕਦੇ ਆਪਾਂ ਤਾਂ ਉਹਨਾਂ ਨੇ ਇਹਨੂੰ ਮਾਰ ਦੇਣਾ ਸੀ ਕੀ ਮੰਗ ਕਰਦੇ ਹੋ ਤੁਸੀਂ ਮੰਗ ਸਰ ਇਹ ਆ ਵੀ ਉਹਨਾਂ ਨੇ ਰਾਦਾ ਕਤਲ ਦੇ ਤੌਰ ਤੇ ਇਹਨੂੰ ਮਾਰਨ ਦੀ ਕੋਸ਼ਿਸ਼ ਕੀਤੀ 307 ਦਾ ਪਰਚਾ ਹੋਵੇ ਜਿਹੜੀ ਕੁੜੀ ਨਾਲ ਛੇੜਖਾਨੀ ਕੀਤੀ ਆ ਜਾਂ ਕੁੜੀ ਨੂੰ ਤੰਗ ਪ੍ਰੇਸ਼ਾਨ ਕਰਦੇ ਉਹ ਅਲੱਗ ਪਰਚਾ ਹੋਵੇ ਤੇ ਜਿਹੜੀ ਇਹਨਾਂ ਦੀ ਸੁਨਦਰ ਨਗਰ ਦੀ ਜੀ ਬਾਕੀ ਬਾਹਰੋਂ ਵੀ ਜਿਹੜੀ ਜਿਹੜਾ ਮੁੰਡਾ ਕਿੱਥੋਂ ਦਾ ਜਿਹੜਾ ਰੱਖੀ ਹੋਏ ਨੇ ਉਹ ਵੀ ਸੁਨਦਰ ਨਗਰ ਦਾ ਹੀ ਜੀ ਨਾਮ ਉਹਦਾ ਉਹਦਾ ਹਰੀਕ੍ਰਿਸ਼ਨ ਉਹ ਵੀ ਪੰਜਾਬੀ ਹੈ ਜੀ ਹਾਂਜੀ ਉਹ ਵੀ ਪੰਜਾਬੀ ਹੈ ਠੀਕ